ਤੁਸੀਂ ਬੇਅਦਬੀ ਨਾ ਕਰੋ। ਹਾਂ, ਸਾਰੀ ਉਮਰ ਲਾਈ, ਪਤਾ ਨਹੀਂ ਬੰਦਿਆਂ ਨੂੰ ਤਾਇਆ ਪਤਾ ਨਹੀਂ ਇੱਥੇ ਬੀੜੀਆਂ ਪੀਂਦੇ ਮਾਰ ਕੇ, ਦਾਰੂ ਨਹੀਂ ਪੀਂਦੇ 5 ਸਾਲ, ਪਤਾ ਨਹੀਂ ਤੁਹਾਨੂੰ।
ਮੈਂ ਦੇਖਿਆ, ਮੈਂ ਦੇਖਿਆ।
ਆ ਨਹੀਂ, ਆ ਗ੍ਰੰਥੀ ਮਾੜਾ ਆ ਗਿਆ।
ਮਾੜਾ ਵਾ ਇੱਥੇ, ਮੈਂ ਤਾਂ ਗੱਲਾਂ ਕਰੀ।
ਮੈਂ ਬੀੜੀ
ਜਿਹੜੇ ਲੋਕ ਆਏ ਆਖਦੇ ਆ ਇਹਦੇ ਫਰਕ ਆ ਮਾਲਕ, ਮੈਂ ਇਹ ਨਾ ਵੀ ਉਹਨਾਂ ਦੇ ਸਾਰਿਆਂ ਦੇ ਫਰਕ ਪੈਣਾ ਚਾਹੀਦਾ ਜਿਹੜੇ ਦੇ ਕਿਸੇ ਦੀ ਸੋਚ ਹੋਊਗੀ।
ਮਸਲਾ ਹੈ ਜਾਂ
ਹਾਂ, ਮਾਲਕ ਉਹਨੂੰ ਉਹ ਜਾ ਕਰੇ, ਉਹਨਾਂ ਨੂੰ ਪਤਾ ਲੱਗੇ।
ਪਹਿਲਾਂ ਹੋ ਗਈ ਆਪਣੇ ਦੀ।
ਹਾਂ, ਜਿਹੜਾ ਕੋਈ ਮੈਨੂੰ ਮਾੜਾ ਮੰਦਾ
ਗੁਰਦੁਆਰਾ ਇਸ ਕੰਮ ਦਾ ਬਸ ਰਾਜਨੀਤੀ ਦਾ, ਹੋਰ ਕੋਈ
ਰਾਜਨੀਤੀ ਸਾਰਾ ਇੱਥੇ ਜਿਹੜਾ ਆਉਂਦਾ ਨਾ, ਬੱਚੋ ਬੱਚੀ ਇੱਕ ਇੱਕ ਜੀ ਆਏ ਭਾਲਦਾ ਵੀ ਮੇਰੀ ਚੌਧਰ ਹੋਵੇ।
ਰਾਜਨੀਤੀ ਰੌਲਾ ਹੈਗਾ, ਹੋਰ ਕੁਝ ਨਹੀਂ ਆ।
ਕੋਈ ਨਹੀਂ, ਹਟ ਜੂਗਾ ਹੁਣ ਤਾਂ 5-7 ਦਿਨਾਂ ਦੀ ਹੈ।
ਯਾਰ, ਇੰਨਾ ਹੁੱਚੀ ਬੰਦੇ ਨੂੰ।
ਸਾਰੀਆਂ ਨਹੀਂ, ਜਿੱਤ ਜਿਹੜੇ ਦਾਰੂ ਬੀੜੀਆਂ
ਸਾਰੀਆਂ ਕਰਾ ਲਓ, ਗੁਰਦੁਆਰਾ ਦੁਕਾਨਾਂ ਨਾਲ ਨਹੀਂ ਚੱਲਦਾਗਾ, ਗੁਰਦੁਆਰਾ ਦੁਕਾਨਾਂ ਨਾਲ ਨਹੀਂ ਚੱਲਦਾਗਾ।
ਦੁਕਾਨਾਂ ਕਿਰਾਏ ਨਾਲ ਚੱਲਦਾ ਗੁਰਦੁਆਰਾ।
ਦੁਕਾਨਾਂ ਨਾਲ ਚੱਲ ਜੋ, ਗੁਰਦੁਆਰਾ ਨਹੀਂ ਚੱਲਦਾ।
ਕੁਝ ਨਹੀਂ ਆਦੇ ਜਦੋਂ ਬਾਬੇ ਦੇ ਆਖੇ ਨਹੀਂ ਲੱਗੇ।
ਫਿਰ ਤਾਂ ਬਾਬਾ ਜੀ ਮਹੀਨੇ ਦਾ ਟਾਈਮ ਕਾਹਦੇ ਵਾਸਤੇ ਮੰਗਿਆ ਸੀਗਾ ਜੀ?
ਵੱਡਾ ਜੋ ਤਾਂ ਵੱਡਾ ਉਹਦੇ ਘਰੇ ਹੋਊਗਾ ਯਾਰ।
ਰਾਜਪਾਲ ਪਾਲੀ ਤੇ ਕੀ ਨਾਮ
ਪਰ ਅਗਰ ਸਾਨੂੰ ਬੇਕਾ ਕੰਮ ਗਲਤ ਕਰਦਾ ਮਿਲ ਗਿਆ
ਪਾਲੀ ਤੇ ਰਾਜਪਾਲਾਂ ਦੇ ਕੇ ਦੁਕਾਨਾਂ ਨਾਲ ਚੱਲਦਾ।
ਇਹ ਨਾ ਜਾਣਿਓ।
ਲਿਖ ਕੇ ਦੇ ਦਿਓ ਅਗਲੇ ਨੂੰ ਯਾਰ, ਕਿਉਂ ਐਵੇਂ
ਦੁਕਾਨਾਂ ਦੇ ਕਿਰਾਏ
ਸਾਨੂੰ ਐਸ ਘਰੇ ਆਏ ਨੂੰ 24 ਸਾਲ ਹੋ ਗਏ, ਅਸੀਂ ਕਦੇ ਕਿਸੇ ਤੋਂ ਹਿਸਾਬ ਮੰਗਿਆ ਤਾਂ ਦੱਸੋ ਵੀ ਭਾਈ ਤੁਸੀਂ ਆਹ ਹਿਸਾਬ ਮੰਗਦੇ ਹੋ। ਗੱਲ ਤਾਂ ਗੱਲ ਵਾਲੀ ਕਰਦੇ ਨਹੀਂ, ਇਹ ਕੁੱਦ ਕੇ ਪੈ ਜਾਂਦੇ ਆ।
ਡਿਬੇਟ ਤਾਂ ਕੀਤੀ ਨਹੀਂ ਆਪਣੇ ਨਾਲ, ਬੰਦੇ ਆਉਂਦੇ ਤਾਂ ਸੀ।
ਜਾਂ ਤਾਂ ਗ੍ਰੰਥੀ ਤੇ ਕੁੱਦ ਕੇ ਪੈ ਜਾਣਗੇ ਤੇ ਜਾਂ ਜਿਹੜੇ ਕੋਈ ਮਾੜੇ ਮੋਟੇ ਗੱਲ ਕਹਿੰਦੇ ਆ ਵੀ ਸੱਚ ਕਹਿੰਦੇ ਆ, ਉਹਨਾਂ ਤੇ ਕੁੱਦ ਕੇ ਪੈ ਜਾਣਗੇ।
ਨਹੀਂ ਬਾਈ।
ਹਰੇਕ ਗੱਲ ਤੇ ਆਖਣਗੇ ਤੂੰ ਜਾਂਦਾ ਰਹਿ, ਜਾਂਦਾ ਰਹਿ, ਜਾਂਦਾ ਰਹਿ ਨੂੰ ਗ੍ਰੰਥੀ ਹੈ ਇਹ, ਕੋਈ ਮਾੜੀ ਮੋਟੀ ਗੱਲ ਥੋੜੀ ਹੁੰਦੀ ਹੈ। ਇਹ ਜਾਂਦਾ ਰਹਿ, ਜਾਂਦਾ ਰਹਿ, ਕਿ ਤੇਰੇ ਤਾਂ ਹੋਰ ਆਜੂ ਵਾਲਾ। ਕਮਾਲ ਦੀ ਗੱਲ ਹੋ ਗਈ ਯਾਰ।
ਸਰਕਾਰ ਤਾਂ ਨਹੀਂ ਸਮਝਿਆ ਨਾ ਇਹਨਾਂ ਨੇ, ਤਾਂ ਐਂ ਸਮਝਿਆ ਕਿ ਉਹ ਤੁਰੇ ਫਿਰਦੇ ਨੇ।
ਬਾਬਾ ਜੀ, ਵਿੱਚ ਫਿਰ ਮਹੀਨੇ ਵਾਲੀ ਗੱਲ ਕਿਹਨੇ ਕਰਤੀ ਜੀ ਵੀ ਮਹੀਨੇ ਬਾਅਦ ਦੁਕਾਨਾਂ ਖਾਲੀ ਕਰਨੀਆਂ? ਮਹੀਨੇ ਵਾਲੀ ਗੱਲ ਕਿਹਨੇ ਕਰੀ ਸੀਗੀ ਜੀ? ਵੀ ਆਪਾਂ ਤਾਂ 2 ਦਿਨਾਂ ਦਾ ਟਾਈਮ ਦਿੱਤਾ ਸੀ ਦੁਕਾਨਾਂ ਖਾਲੀ ਕਰਨ ਦਾ, ਫਿਰ ਮਹੀਨੇ ਦੇ ਕਿੱਥੇ ਜਾ ਵੜੇ?
ਫਿਰ ਕਿਸੇ ਨੇ ਸੁਰਜੀ ਛੱਡਤੀ, ਕਹਿੰਦਾ ਮਹੀਨੇ ਬਾਅਦ ਪਾਲੀ ਨਾਲ ਕੋਈ ਗੱਲਬਾਤ ਹੋਈ ਇਹਦੀ ਉਹਦੀ ਮਲਕੀਤ ਦੀ, ਕਿ ਪਾਲੀ ਨਾਲ ਕੋਈ ਡਿਬੇਟ ਹੋਈ ਆ, ਉਹ ਕਹਿੰਦੇ ਮਹੀਨੇ ਤੇ
ਮਹੀਨੇ ਦਾ ਟਾਈਮ ਜਗਪਾਲੇ ਨੇ ਮੰਗਿਆ, ਇਹਨਾਂ ਨੇ ਨਹੀਂ ਮੰਗਿਆ ਸੀ।
ਉਹਦੇ ਸਮਾਨ
ਬਾਈ ਯਾਰ, ਇੰਨਾ ਕਿੰਨਾ ਧੱਕਾ ਹੋ ਗਿਆ, ਦੁਕਾਨਾਂ ਯਾਰ ਕੋਈ ਮੁੱਲ ਲੈ ਲਈਆਂ ਕਿ
ਉਹਦੀ ਫਸਲ ਪਈ ਹੈ।
ਫਸਲ ਪਈ ਆ, ਉਹਨੇ ਕੁਝ
ਸਪੀਚ ਕਰਦੇ ਇਕੱਠ ਚ ਇਹ ਬੰਦਾ ਬੋਲੇ ਆਪਾਂ ਨੂੰ ਆ ਕੇ ਗੁਰਦੁਆਰੇ, ਐ ਹੋ ਹੀ ਨਹੀਂ ਸਕਦਾ।
ਦੁਕਾਨਾਂ ਉਹ ਖਾਲੀ ਪਈਆਂ ਨਹੀਂ ਪਿੰਡ 'ਚ ਕੇ?
ਉਹਦਾ ਤਾਂ ਮੇਰੀ ਫਸਲ ਪਈ ਆ, ਮੈਂ ਵੇਚ ਕੇ ਤੁਹਾਡੀਆਂ ਦੁਕਾਨਾਂ ਚੱਕ ਦੂੰ, ਮੈਨੂੰ ਕੀ ਲੋੜ ਹੈ?
ਨਹੀਂ, ਦੁਕਾਨਾਂ ਪਈਆਂ ਨਹੀਂ ਪਿੰਡ 'ਚ ਕੇ ਖਾਲੀ ਕੇ?
ਨਾਲੇ ਉਹ ਤਾਂ ਬਹਿੰਦਾ ਹੀ ਨਹੀਂ ਇੱਥੇ।
ਪਿੰਡ 'ਚ ਸਮਾਨ ਹੀ ਚੱਕਣਾ।
ਉਹਦਾ ਕਿਰਾਇਆ ਦੇਣਾ ਉਹਦਾ ਕੋਈ
ਹਰੇਕ ਕੋਲੇ, ਹਰੇਕ ਦੇ ਘਰੇ ਸਮਾਨ ਹੈ, ਮੇਰੇ ਹਰੇਕ ਦੇ ਘਰੇ ਸਮਾਨ ਹੈਗਾ।
ਕਿਉਂ ਨਹੀਂ ਯਾਰ, ਜਦੋਂ ਦੁਕਾਨਾਂ ਹੈ ਨਹੀਂ ਸੀ ਉਦੋਂ ਕੋਈ ਨਰਮਾ ਨਹੀਂ, ਉਦੋਂ ਨਹੀਂ ਕੋਈ ਰੱਖਦਾ ਸੀ।
ਹੋ ਸਕਦਾ ਹੈ, ਆਪਾਂ ਅਕਾਲ ਤਖਤ ਤੇ ਚੱਲਦੇ ਵਿੱਚ ਮੈਨੂੰ ਵੀ ਰਲਾ ਲਿਓ, ਮੈਂ ਮੌਜੂਦਾ ਗ੍ਰੰਥੀ ਹਾਂ।
ਕਮੇਟੀ ਕੋਲੇ ਵਗ ਜਾਓ।
ਕਿਉਂਕਿ ਮੈਨੂੰ ਪਤਾ ਹੈ। ਅਕਾਲ ਤਖਤ ਚ ਚੱਲੋ, ਸਾਰੇ ਸੰਗਤ ਪੰਜ ਸਿੰਘ ਹੋ ਜੋ ਤਿਆਰ ਅੰਮ੍ਰਿਤਧਾਰੀ, ਬਾਕੀ ਸਾਰੇ ਕੁਝ ਜੀ ਦਸਤਾਰਾਂ ਬੰਨ੍ਹ ਲਓ, ਗਰੁੱਪ ਬਣਾ ਲਓ ਆਪਦਾ ਤੇ ਜਾ ਕੇ ਕਹੋਗੇ ਵੀ ਸਾਡਾ ਵੀ ਗੁਰਦੁਆਰੇ ਦਾ ਸੁਧਾਰ ਕਰੋ ਆ।
ਸੁਧਾਰ ਹੋਣਾ ਚਾਹੀਦਾ ਬਸ ਆਪਾਂ ਨੂੰ, ਪ੍ਰਧਾਨ ਕੋਈ ਹੋਵੇ, ਕੋਈ ਇਤਰਾਜ਼ ਨਹੀਂ ਆਪਾਂ ਨੂੰ ਕਿਸੇ ਦਾ।
ਕੋਈ ਪ੍ਰਧਾਨਗੀ ਦਾ ਨਹੀਂ, ਕੋਈ
ਕੋਈ ਮਤਲਬ ਨਹੀਂ, ਕੋਈ ਮੈਂਬਰ ਦਾ ਮਤਲਬ ਨਹੀਂ, ਆਪਾਂ ਮੈਂਬਰ ਨਹੀਂ ਬਣਨਾ ਚਾਹੁੰਦੇ,
ਫਿਰ ਉਹ ਆਪੇ ਚੁਣਨਗੇ ਸਾਰਾ ਕੁਝ।
ਬਸ ਆਪਾਂ ਗੁਰੂ ਘਰੇ ਜਿਹੜਾ ਆਵੇ, ਸਭ ਦਾ ਸਤਿਕਾਰ ਇੱਕੋ ਜਿਹਾ ਹੋਣਾ ਚਾਹੀਦਾ, ਚਾਹੇ ਗ੍ਰੰਥੀ ਹੈ ਤੇ ਚਾਹੇ ਕੋਈ
ਜਦੋਂ ਇੱਥੇ ਆ ਗਏ ਫੇਰ ਉਹ ਤੁਹਾਡੀ ਥੋੜੀ
ਯਾਰ ਬੰਦੇ ਨੇ ਯਾਰ ਇੰਨਾ 100 ਇਕੱਠ ਕੀਤਾ, ਬੰਦੇ ਕੋਈ ਨਹੀਂ ਆਇਆ।
ਬਾਹਰੋਂ ਆਇਆ।
ਰੱਖਣ ਦੇ ਟਾਈਮ 'ਚ ਤਾਂ ਸਾਰੇ ਸੀਗੇ।
ਤੇ ਮਗਰੋਂ ਕੱਲ ਗੋਲਕ ਮੇਰੇ ਸਾਰੇ ਆਏ ਬੈਠੇ ਸੀਗੇ।
ਗੋਲਕ ਵੇਲ ਤਾਂ ਆਉਣਾ ਹੀ ਹੈ ਫਿਰ ਸਾਰਿਆਂ ਨੇ।
ਕਿੰਨੇ ਕੁ ਬੰਦੇ ਸੀ ਉਹ? ਚਾਰ ਹੀ ਆਦਮੀ ਸੀ
ਨਹੀਂ, ਕੋਈ ਨਹੀਂ ਸੀ।
ਜਿਹੜੇ ਫਿਰ ਮੈਂ
ਕੋਈ ਨਹੀਂ ਸੀ।
2:30 ਵਜੇ ਤੱਕ ਆਪਾਂ ਆਏਂਗੇ, ਸਮਾਨ ਚੁਕਾ ਦਿਓ ਆਗੇ, ਬਸ ਕਿਰਪਾ ਕਰਦੇ ਮੇਰੇ ਤੇ, ਠੀਕ ਹੈ? ਆਪਾਂ ਉਹਨੂੰ
ਸਮਾਨ ਚੁਕਾਉਣਾ ਆ ਕੇ ਚੁਕਾਉਣਾ ਹੋਊਗਾ।
ਮੇਰੇ ਇਹਨਾਂ ਬੱਚਿਆਂ ਨੂੰ ਬੁਲਾਉਂਗਾ, ਬੱਚਿਆਂ ਨੂੰ ਬੁਲਾਉਂਗਾ।
ਨਹੀਂ, ਬੱਚੇ ਨੂੰ ਬੁਲਾ ਲਿਆ।
ਬਾਬਾ ਐ ਨਾ ਜਾਓ।
ਬਾਬਾ ਜੀ ਆਏ ਨਾ।
ਕੀ ਹੈ? ਨਹੀਂ, ਮੇਰੀ ਗੱਲ ਸੁਣੋ, ਆਪਾਂ ਵਿਵਾਦ ਕਰਕੇ ਮਲਕੀਤ ਸਿੰਘ ਨਹੀਂ ਰਹਿ ਸਕਦੇ।
ਵਿਵਾਦ ਨਹੀਂ, ਫਿਰ ਕੋਈ ਸਹੀ ਲੈਣ ਤੇ ਤਾਂ ਆਵੇ ਸਿਸਟਮ।
ਕਰਨਾ ਤੁਸੀਂ ਸੁਧਾਰ ਕਰੋ, ਆਪਾਂ ਇਹਨਾਂ ਦੇ ਵੀ ਉਹਨਾਂ ਨੂੰ ਕੱਢੋ।
7-8 ਬੰਦੇ ਹੈਗੇ ਜਿਹੜੇ ਆਪਾਂ ਨੂੰ ਆ ਦੇਖੋ, ਮੈਂ ਤੁਹਾਨੂੰ ਹੱਥ ਤੇ ਗਿਣਾ ਦਿੰਦਾ, ਤੁਸੀਂ ਕਹੋਗੇ ਬਾਬਾ ਹੱਥ ਤੇ ਗਿਣਾਈ ਜਾਂਦਾ ਹੈ।
ਆਪਾਂ ਇਹ ਚੀਜ਼ ਨਹੀਂ ਕਹਿੰਦੇ, ਪਰ ਆਪਾਂ ਇਹ ਚੀਜ਼ ਕਹਿੰਦੇ ਆ।
ਇੱਕ ਤਾਂ ਗੁਰਦੇਵ ਸਿੰਘ ਹੋ ਗਿਆ, ਠੀਕ ਹੈ, ਆਹ ਤੇਰਾ ਸੋਹਣ ਸਿੰਘ ਹੋ ਗਿਆ 2, ਆ ਨਛੱਤਰ ਹੋ ਗਿਆ 3, ਬਘੇਲ ਹੋ ਗਿਆ, ਹਜ਼ਾਰਾ ਹੋ ਗਿਆ, ਜਬਰਾ ਹੋ ਗਿਆ, ਠੀਕ ਹੈ। ਅੱਛਾ, ਮੇਜਰ ਵੀ ਨਹੀਂ ਆ ਰਹੇ। ਕਈ ਬੰਦੇ ਇਹ ਜਿਹੇ ਬੰਦੇ ਆ ਜਿਹੜੇ ਸਿਆਸਤ ਵਾਲੇ ਆ।
ਮੇਜਰ ਦਾ ਲੋੜ ਹੀ ਨਹੀਂ, ਮੇਜਰ ਦਾ
ਕਈ ਬੰਦੇ ਆ ਮੈਂ ਤੇਰੇ ਹੱਥ ਜਿਹੜੇ ਤਕਰੀਬਨ ਆਪਣੇ ਕੋਲ ਆਏ ਨਹੀਂ
ਫੜਿਆ ਮੈਨੂੰ ਗੁਰਦੁਆਰੇ ਦਾ।
ਉਹ ਤਾਂ ਜੇ ਚਾਬੀਆਂ ਫੜਨੀਆਂ ਤਾਂ ਸੱਦ ਲਓ, ਆਜੂਗਾ। ਚਾਬੀਆਂ ਫੜਾ ਕੇ ਬਾਬੇ ਤੋਂ ਤੁਹਾਨੂੰ ਫੜਾ ਦੂਗਾ।
ਹਾਂ,
ਕਿਉਂਕਿ ਸਿਆਸਤੀ ਇਹ ਤਿੰਨ ਚਾਰ ਜਣੇ
ਗੁਰੂ ਘਰ ਚ ਜੀ ਨਿਆਂ ਕਰਨ ਦਾ ਹੱਕ ਉਹਦਾ ਹੁੰਦਾ ਜਿਹੜਾ ਇੱਥੇ ਆਉਂਦਾ, ਜਿਹਨੂੰ ਪਤਾ ਹੈ। ਜਿਹਨੇ ਬੀੜੀ ਨਾ ਪੀਣ ਦਿੱਤੀ ਉਹ ਨਿਆਂ ਕਰਦਾ ਗੁਰੂ ਘਰ ਦਾ ਯਾਰ।
ਜਦੋਂ ਪਹਿਲਾਂ ਬਾਬੇ ਨੂੰ ਕੱਢਿਆ, ਉਸ ਨੂੰ ਆਖਿਆ ਆਦਾ ਚਾਬੀਆਂ ਫੜ ਕੇ ਮੈਂ ਦੇਣਦਾਰ ਆ, ਬਸ ਇੰਨਾ ਕੰਮ ਆ ਸਾਡਾ, ਸਾਡਾ ਗੁਰਦੁਆਰੇ ਚ ਸਾਡਾ ਕੋਈ ਲੈਣਾ ਦੇਣਾ ਨਹੀਂ।
ਨਹੀਂ, ਉਹ ਤਾਂ ਇਹ ਆਖੀ ਜਾਂਦਾ ਵੀ ਸਾਡੇ
ਸਾਡੀ ਰਾਜਨੀਤੀ ਹੈ।
ਦੋਨਾਂ ਪਾਸੇ ਫੁਰ ਗਿਆ ਉਹ, ਦੋਨਾਂ ਪਾਸੇ। ਅੱਜ ਉਹ ਮੇਜਰ ਕਹੇ ਸਾਡਾ ਲੋਰੇ ਹੈ ਨਾ ਦੋਨੇ, ਉੱਥੇ ਪੁਲਿਸ ਜ਼ਿਆਦਾ ਫਿਰ ਅਸੀਂ ਦਿੱਤਾ ਕਿ ਮੁੱਲ ਆ ਕੇ ਆਇਆ ਮੇਜਰ, ਮੈਂ ਦੱਸ ਦਿੰਨੀ ਆ ਮੇਰਾ ਨਾਲ ਚੱਕ।
ਦੁੱਖ ਨਾ ਮਨਾਓ, ਕੋਈ ਨਹੀਂ, ਆਪਣਾ ਉਪਰਾਲਾ ਸੀਗਾ, ਮਹਾਰਾਜ ਨੇ ਆਪਾਂ ਕੀਤਾ ਹਨਾ, ਆਪਾਂ ਆਪਣੇ ਤਰਫੋਂ ਕੀਤਾ ਹਨਾ,
ਉਹ ਗੁਰਦੁਆਰੇ
ਐਵੇਂ ਝੂਠੀ ਉਹ ਝੂਠੀ ਉਹ ਗਵਾਹੀ ਪਈ
ਆਪਣੇ ਤਰਫੋਂ ਆਪਾਂ ਕੀਤਾ।
ਗੁਰਦੁਆਰਾ ਪੈ ਗਿਆ ਰਾਜਨੀਤੀ ਚ, ਹੋਰ ਕੁਝ ਨਹੀਂ ਗਾ ਇੱਥੇ।
ਤੁਸੀਂ ਇਕੱਠ ਕਰੋ ਸਾਰੇ ਸਿਸਟਮ
ਆਏ ਨਾ ਨਾ ਬਾਬਾ ਜੀ।
ਨਹੀਂ ਪਤਾ ਭੋਲਾ
ਬਾਈ ਜੀ, ਇਕੱਠ ਕਰੇ ਤਾਂ ਫੇਰ ਤਾਂ ਉਹਨਾਂ ਤਾਂ ਯਾਰ ਬਈ ਉਲਟਾ ਸਿੱਧਾ ਬੋਲਣਾ, ਮੰਡੀਰ ਬੋਲਣੀ ਯਾਰ, ਇਕੱਠ ਕਰੇ ਤਾਂ ਤੁੱਕ ਗਈ ਉਸ ਚੀਜ਼ ਦਾ।
ਜਦੋਂ ਕੋਈ ਆ ਕੇ ਖੜਨਾ ਨਹੀਂ ਕਰਨਾ ਨਹੀਂ।
ਇਹ ਗੱਲ ਸੁਣਨੀ ਵੀ ਪਊ, ਮੰਡੀਰ ਆਖਣਗੇ, ਬਿਲਕੁਲ ਆਖਣਗੇ।
ਇਕੱਠ ਕਰੇ ਹੀ ਸੀਗੇ ਨਾ, ਉਹਦੇ ਇਕੱਠ ਕਰੇ ਹੀ ਸੀਗੇ।
ਉਹਦੇ ਖੜੇ ਆਏ ਨਹੀਂ।
ਇੱਕ ਜਣੇ ਨੇ ਹੱਥ ਨਹੀਂ ਚੱਕਿਆ ਜਦੋਂ ਪੁੱਛਿਆ ਉੱਥੇ ਵੀ ਕੌਣ ਕੌਣ ਪਾਠੀ ਨੂੰ ਰੱਖਣਾ ਨਹੀਂ ਚਾਹੁੰਦਾ, ਇੱਕ ਜਣੇ ਨੇ ਹੱਥ ਚੱਕਿਆ ਹੋਵੇ ਜੇ ਵੀ ਅਸੀਂ ਨਹੀਂ ਰੱਖਣਾ, ਤੇ ਫੋਨ ਕਰ ਕਰਕੇ ਮਗਰ ਫੋਨ ਕਰ
ਉਹ ਆਉਂਦੇ ਨਹੀਂ ਉਹ, ਬਿਮਾਰੀ ਹੈ। ਆਹੀ ਹੈ।
ਮਗਰ ਫੋਨ ਕਰਤੇ, ਆਂਦਾ ਬਾਬਾ ਤੂੰ ਧੜੇ ਬਣਾਤੇ।
ਪੁਰਾਣਾ ਕੰਮ ਹੈ।
ਹਾਈ ਤਾਂ ਚੱਕਰ ਹੈ, ਇੱਥੋਂ ਤਾਂ ਰੌਲਾ ਪੈਂਦਾ।
ਯਾਰ ਇੱਥੇ ਕੋਈ ਆਖਦਾ ਫੋਨ
ਆਂਦਾ ਬੰਦੇ ਨੂੰ ਬੰਦਾ ਟੱਕਰ ਜਾਂਦਾ, ਪਾਲੀ ਨੇ ਕਿਹਾ ਗੱਲ।
ਬਾਬਾ ਜਸਵੰਤ ਸਿੰਘ ਜੀ ਆਏ ਤਾਂ ਧੜੇ ਦਾ
ਆਂਦਾ ਬੰਦੇ ਨੂੰ ਬੰਦਾ ਟੱਕਰ ਜਾਂਦਾ ਪਾਟੀ ਨੂੰ ਆਂਦੇ।
ਮੈਂ ਦੱਸਦਾ ਤੁਹਾਨੂੰ।
ਫੇਰ ਕੋਈ ਬੰਦੇ ਨੂੰ ਬੰਦਾ ਤੇ ਬਾਬੇ ਨੂੰ ਮਾਰ ਦੇਣਗੇ ਕਿ
ਗੱਲ ਸੁਣੋ ਮੇਰੀ, ਪਤਾ ਕੀ ਹੈ, ਵਿਵਾਦ ਕਰਕੇ ਆਪਾਂ ਰਹਿ ਨਹੀਂ ਸਕਦੇ।
ਯਾਰ, ਕਮਾਲ ਹੋ ਰਹੀ ਹੈ ਬੰਦਾ।
ਔਰ ਦੂਸਰੀ ਗੱਲ ਤੁਹਾਨੂੰ ਦੱਸਾਂ ਕਿ ਇਹ ਹੈ ਬੈਠ ਕੇ ਵਿਚਾਰ ਕਰਨ ਵਾਲੀ ਗੱਲ। ਇਹ ਤੁਸੀਂ ਪਹਿਲਾਂ ਨਾ ਹੁਣ ਗ੍ਰੰਥੀ ਨਾਲ ਰੱਖੋ ਛੇਤੀ ਜੇ।
ਇਹ ਨਹੀਂ ਵਿਚਾਰ ਕਰਦੇ ਫਿਰ ਬਾਬਾ ਜੀ।
ਅੱਜ ਨਾ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਗ੍ਰੰਥੀ ਛੇਤੀ ਜੇ ਰੱਖੋ ਨਾ ਤੁਸੀਂ।
ਰੱਖੀਏ।
ਇਹਦਾ ਜੱਦੇ ਸਰੋਪੇ ਪਾਤੇ ਸੀ ਨਾ ਗਲਤ, ਮੈਂ ਤਾਂ ਉਹਦੇ ਆਸਤੇ ਮੈਂ ਗਲਤ ਕਰਤਾ
ਗ੍ਰੰਥੀ ਛੇਤੀ ਜੇ ਰੱਖੋ ਨਾ, ਕਿਉਂਕਿ ਇਹ ਨਿਪਟਾਰਾ ਕਰਕੇ ਹੀ ਫਿਰ ਗ੍ਰੰਥੀ ਰੱਖੋ ਕਿ ਅਕਲ ਨੂੰ ਜੁੜ ਜਾਂਦੇ ਹੋ, ਜੁੜ ਜਾਂਦਾ ਹੈ ਨਾ ਬੰਦਾ, ਜੁੜ ਜਾਂਦਾ ਗ੍ਰੰਥੀ ਨਾਲ, ਫਿਰ ਉਹ ਦੁੱਖ ਹੁੰਦਾ ਹੈ।
ਗ੍ਰੰਥੀ ਬਾਬਾ ਰੱਖੂ ਕੌਣ?
ਅੱਗੇ ਵਾਲੀ ਗੱਲ ਬਣੂਗੀ।
ਜਿਹੜੇ ਤੁਸੀਂ ਨਾਂ ਲਈ ਜਾਂਦੇ ਹੋ ਨਾ ਜਿਵੇਂ, ਉਹੀ ਗ੍ਰੰਥੀ ਲਾਉਣਗੇ।
ਉਹੀ ਚਾਰ ਪੰਜ ਜਣੇ ਲੈ ਕੇ
ਉਹੀ ਸਵੇਰੇ ਪਰਸੋਂ ਜਦੋਂ ਮਾੜੇ ਜਿਹੇ ਬਾਬੇ ਨਾਲ ਕੋਈ ਗੱਲ ਹੋ ਗਈ ਨਾ, ਉਛਲ ਕੇ ਆਖਣਗੇ ਬਾਬਾ ਜੀ
ਤੀਜੇ ਚੌਥੇ ਮਹੀਨੇ ਉਹੀ ਫੇਰ ਕੱਢ
ਚਲੋ ਫੋਨ ਕਰੋ।
ਚਲੋ ਤੁਹਾਡੇ ਵਰਗਾ ਹੋਰ ਆਜੂਗਾ।
ਨਹੀਂ ਨਹੀਂ,
ਇਹ ਕੋਈ ਗੱਲ ਹੈ ਯਾਰ ਬੰਦੇ ਦੀ?
ਲਿਆ ਕੇ ਕਿਸੇ
ਬੰਦਾ ਹੈ।
ਤੁਸੀਂ ਅੱਜ ਸਮਾਨ ਲਿਜਾਓਗੇ, ਉਹੀ ਲਿਆਉਣਗੇ ਸਵੇਰੇ।
ਜੇ ਆਪਾਂ ਨੂੰ ਕੋਈ ਦੂਜੇ ਪਿੰਡ 'ਚ ਜਾ ਕੇ ਕਵੇ ਆਪਾਂ ਨੂੰ।
ਉਹਨਾਂ ਨੇ ਕਰਤੇ ਫੋਨ ਜਿੱਥੇ ਜਿੱਥੇ ਪਾਰਟੀ
ਸਿਸਟਮ ਹੀ ਚੱਲੀ ਗਿਆ ਨਾ, ਇੱਥੇ ਕੋਈ ਨਹੀਂ ਆਉਂਦਾ, ਕੋਈ ਗ੍ਰੰਥੀ ਨਹੀਂ ਆਉਂਦਾ।
ਸਾਲ 2 ਸਾਲ ਤਾਂ
ਇਹਨਾਂ ਨੂੰ ਤਾਂ ਆਇਆ ਵੀ ਕਿਹੜਾ।
ਇੱਕ ਦੋ ਤਾਂ ਸ਼ਰੇਆਮ ਜਵਾਬ ਦੇ ਗਏ।
ਮੈਂ ਦੱਸਦਾ ਕਿ ਉਹ ਟਿਕਣ ਨਹੀਂ ਦਿੰਦੇ ਪਏ ਗ੍ਰੰਥੀ ਨੂੰ ਯਾਰ, ਹੁਣ ਆਪਾਂ ਨੂੰ ਟਾਈਮ ਹੀ ਨਹੀਂ ਦਿੱਤਾ ਇਹਨਾਂ ਨੇ। ਮੈਨੂੰ ਸਾਲ ਤਾਂ ਦਿੰਦੇ, ਫਿਰ ਤਾਂ ਆਪਾਂ ਥੋੜਾ ਜਿਹਾ ਉਥਲ ਪੁਥਲ ਕਰ ਸਕਦੇ ਸੀਗੇ।
3-4 ਸਾਲ
ਟਾਈਮ ਦਿੰਦੇ ਨਹੀਂ ਪਏ ਕਿਉਂਕਿ ਸਹੀ ਗ੍ਰੰਥੀ ਨੂੰ ਟਾਈਮ ਨਹੀਂ ਦਿੰਦੇ, ਲਿਬੜੇ ਤਿਬੜੇ ਨੂੰ ਟਾਈਮ ਦਿੰਦੇ, ਉਹ ਦੋ ਦੋ ਸਾਲ ਕੱਢ ਕੇ ਜਾਂਦੇ।
ਅਸੀਂ ਆਪ ਨਾ ਖੁਦ
ਤੇ ਉਹੋ ਜਿਹੇ ਨੂੰ ਭਾਲਦੇ ਨੇ, ਸਹੀ ਆਦਮੀ ਨੂੰ ਭਾਲਦੇ ਨੇ, ਲਿਬੜੇ ਲਿਬੜੇ ਆ।
ਬਿਮਾਰੀ ਇੱਥੇ ਹੈ। ਫਿਰ ਸੱਚ ਕਹੇ ਤੋਂ ਗੁੱਸਾ ਲੱਗਦਾ, ਮਿਰਚਾਂ ਵੀ ਲੱਗਦੀਆਂ ਗੱਲ ਦੀਆਂ।
ਆਹੀ ਰੋਲਾ ਹੈ।
ਲਿਬੜੇ ਤੇ
ਜਿਹੜੇ ਵਾਰਾ ਫਿਰਦੇ ਨੇ ਨਾ, ਉਹਨਾਂ ਨੂੰ ਲਿਆਉਂਦੇ ਨੇ ਉਹਨਾਂ ਨੂੰ।
ਛੱਡ ਦਿਓ। ਇਹਨਾਂ ਨੂੰ ਤਾਂ ਮੇਰੀ ਗੱਲ ਮੰਨੋ ਨਾ, ਸ਼ਾਂਤ ਹੋ ਜਾਓ। ਪਤਾ ਕੀ ਹੈ,
ਵਧੀਆ ਸੇਵਾ ਸਾਰੇ ਕਰਦੇ ਸੀ, ਕੋਈ ਐਂ ਦੱਸਦੇ ਵੀ ਨਹੀਂ ਕਰਦੇ ਸੀ। ਕਦੇ ਹਿਸਾਬ ਨਹੀਂ ਮੰਗਿਆ ਸੀ ਆਪਾਂ ਕਦੇ।
ਆਪਾਂ ਦੁੱਖ ਸੁੱਖ ਆਪਾਂ ਦੁੱਖ ਸੁੱਖ ਚ ਵਰਤਦੇ।
ਹਿਸਾਬ ਤਾਂ ਬਾਈ ਕੋਈ ਮੰਗਦਾ ਹੀ ਨਹੀਂ ਜੀ।
ਕਰਨੀ ਨਹੀਂ ਦਿੰਦੇ ਗੇ।
ਆ ਪਿੱਛੇ ਤਾਂ ਕੋਈ
ਕੋਈ ਨਹੀਂ ਖੜਦਾ ਹਿਸਾਬ ਜਦੋਂ
ਇੱਕ ਦਿਨ ਬਾਬੇ ਨੇ ਕੀ ਕਿਹਾ, ਮੈਨੂੰ ਇਸ਼ਾਰਾ ਕਰਿਆ ਵੀ ਬਾਬਾ ਜੀ ਤੁਸੀਂ ਵੀ, ਬਾਬੇ ਨੇ ਇਸ਼ਾਰਾ ਕਰਿਆ ਵੀ ਦੇਗ ਤੇ ਇੱਕ ਬੰਦਾ ਆਇਆ ਭੱਜਾ ਭੱਜਾ, ਉਹਨੇ ਮੱਥਾ ਨਹੀਂ ਟੇਕਿਆਗਾ। ਜਿਹਨੂੰ ਮੈਂ ਤੁਰਨ ਹਜੇ ਬਾਬੇ ਨੇ ਤਾਂ ਉਂਗਲ ਹੀ ਕਰੀ ਹੈ ਤੇ ਉਦੋਂ ਪਹਿਲਾਂ ਭੱਜ ਕੇ ਉੜ ਗਿਆ ਵੀ ਇਹ ਨਾ ਉੜ ਜਾਣ ਦੇਗ ਤੇ, ਆਪਣੀ ਤਰੱਕੀ ਕਰ ਜੂ। ਉਹ ਤਰੱਕੀ ਤਾਂ ਮਾਲਕ ਨੇ ਬਣਾਉਣੀ ਹੈ ਯਾਰ, ਆਪਾਂ ਕੌਣ ਹੁੰਨੇ ਤਰੱਕੀ ਬਣਾਉਣ ਵਾਲੇ?
ਕਿਉਂਕਿ ਫਰਕ ਹੈ, ਜੇ ਆਪਾਂ ਫਰਕ ਨਾ ਹੁੰਦਾ ਨਾ ਮੈਂ
ਉਹਦੇ ਮਨ 'ਚ ਫਰਕ ਹੋ ਗਿਆ ਵੀ ਇਹ ਜੇ ਕਿਤੇ ਵਿੱਚ ਨਾ ਆ ਜਾਣ।
ਚਲੋ ਬੂਟਾ ਪਾ ਕੇ ਮੱਥਾ ਟੇਕ ਕੇ ਉੱਠ ਜਾ ਕਰੋ।
ਚਲੋ ਕੀ ਲੈਣਾ, ਛੱਡੋ ਪਰਾਂ ਯਾਰ।